ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਲਓ ਜੀ, ਝੋਨੇ ਦਾ ਸੀਜ਼ਨ ਚੱਲ ਰਿਹਾ ਤੇ ਆਉਣਾ ਜਾਣਾ ਜਿਹੜਾ ਮੋਟਰਸਾਈਕਲ ਤੇ ਬਹੁਤ ਔਖਾ ਹੋ ਗਿਆ ਸੀਗਾ, ਤੇ ਸਾਈਕਲ ਤੇ ਊਂ ਤੁਹਾਨੂੰ ਪਤਾ ਗਰਮੀ ਬਹੁਤ ਹੋ ਗਈ ਆ। ਅੱਜ ਫਿਰ ਅੱਕਿਆਂ ਨੇ ਅਸੀਂ ਲੈ ਜਾਂਦੀ ਅੱਜ ਕਰੰਟ ਵਾਲੀ ਸਕੂਟਰੀ, ਕਹਿੰਦੇ ਵੀ ਇਹ ਸਸਤੀ ਬੜੀ ਪੈਂਦੀ ਆ। ਲੈ ਕੇ ਆਏ ਅਸੀਂ ਇਹਨੂੰ ਬਾਘੇ ਪੁਰਾਣਿਓਂ ਤੇ ਸਾਡੇ ਡਿੱਕਿਆ ਹੀ ਆ ਹੁਣ ਮੇਰੇ ਤੇ ਹਰਦੀਪ ਦੀ। ਹੁਣ ਅਸੀਂ ਇਹਨੂੰ ਚੈੱਕ ਕਰ ਰਹੇ ਆ ਵੀ ਕਿਵੇਂ ਆ, ਕੀ ਇਹਦਾ ਹਿਸਾਬ ਕਿਤਾਬ ਆ। ਗੇਅਰ ਕਿੰਨਵਾਂ ਲਾਤਾ ਇਹਨੂੰ ਹੁਣ?
ਤੀਜਾ ਗੇਅਰ ਆ, ਅਠਵੰਜਾ ਪਰਸੈਂਟ ਬੈਟਰੀ ਲੈਫਟ।
ਅੱਛਾ, ਉਣੰਜਾ ਪਰਸੈਂਟ ਹੀ ਰਹਿ ਗਈ ਹੈ ਕਿ ਮੁੱਕ ਗਈ ਆ?
ਰਹਿ ਗਈ ਆ, ਰਹਿ ਗਈ।
ਰਹਿ ਗਈ, ਅਠਵੰਜਾ ਪਰਸੈਂਟ ਲੈਫਟ ਹੋਈ ਹੈ ਜੀ।
ਹੂੰ ਗੇਅਰ ਤੀਜਾ, ਟੌਪ ਸਪੀਡ ਅਠੱਤੀ ਆ, ਮੈਕਸਿਮਮ ਜਾਊਗੀ ਇਹ ਚਾਲੀ ਪੰਤਾਲੀ ਤੱਕ ਮਸਾਂ ਜਾਊ, ਮਤਲਬ ਖਿੱਚ ਕੇ ਜਾਊਗੀ, ਜਾਊ।
ਗੇਅਰ ਕਿਹੜੇ ਚ ਆ? ਮਸਾਂ ਖਿੱਚ ਕੇ ਵੇਖ। ਉਹ ਹੌਲੀ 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 ਬ੍ਰੇਕ।
ਬਸ ਬਸ, ਲੋੜ ਹੀ ਨਹੀਂ।
ਰੁਕ ਗਈ ਸੀ।
ਨਹੀਂ, ਐ ਨਹੀਂ ਰੋਕਦੀ। ਵਾਹ, ਉਹ ਨਹੀਂ ਗਾਣਾ ਨਹੀਂ ਸੁਣਿਆ ਯਾਮਾ?
ਭੱਜਦੀ ਬਹੁਤ ਆ ਬਾਈ ਯਾਰ ਇਹ। ਅੱਛਾ ਅੱਛਾ,
ਯਾਮੇ ਵਾਲਿਆਂ ਲੁੱਟ ਲਈ।
ਆਪਾਂ ਤਾਂ ਇਹ ਤੇ ਹੁਣ ਆਪਾਂ ਨਹੀਂ ਲੁੱਟਣ ਵਾਲਾ ਕੰਮ ਕਰਨਾ, ਆਪਾਂ ਇਹ ਤੋਂ ਕੰਮ ਲੈਣਾ ਸਿਰਫ ਖੇਤੀਬਾੜੀ ਦਾ।
ਸੌਰੀ,
ਤੇ ਇਹਨੂੰ ਯਾਰ ਅੱਗ ਉੱਗ ਨਹੀਂ ਲੱਗਦੀ, ਮੈਨੂੰ ਤਾਂ ਡਰ ਆਇਆ ਲੱਗੀ ਧੁੱਪ ਦਾ ਕਰ।
ਕਿਤੇ ਨੀ ਲੱਗਦੀ ਅੱਗ ਉੱਗ।
ਕਿੰਨੇ ਨਾਲ ਚਾਰਜ ਹੋ ਜਾਂਦੀ ਹੋਣੀ ਦੀਪ ਇਹ?
ਇਹ ਹੁੰਦੀ ਹੋਊਗੀ, ਕਿਰਪਾ ਮਾਲਕ ਦੀ, ਚਾਰ ਤੋਂ ਪੰਜ ਘੰਟੇ ਲਾ ਦਿੰਦੀ ਹੋਣੀ ਆ।
ਚਾਰ ਤੋਂ ਵਾਟ ਹੀ ਬਹੁਤ ਖੈਦੀ ਤੇ ਜਾਂਦੀ ਗੋਲੀ ਵਾਂਗੂ।
ਮੈਂ ਲੈ ਨਾਲ ਦੇ ਪਿੰਡ ਆ ਗਏ, ਉੱਤੋਂ ਦੀ ਗੇੜਾ ਦੇ ਕੇ ਆਵਾਂਗੇ।
ਹਾਂ, ਉੱਤੋਂ ਹੀ ਚੱਲਦੀ। ਮੋੜ ਲਿਆ। ਬ੍ਰੇਕਾਂ ਬਹੁਤ ਕੰਮ ਕਰਦੀਆਂ। ਲਾਈਟਾਂ ਜਗਾਈਆਂ, ਲਾਈਟਾਂ ਹੀ ਇਹਦੀਆਂ ਬੜੀ ਵੱਖਰੀਆਂ ਦਿੱਤੀਆਂ, ਗੱਡੀ ਵਾਂਗੂ ਦਿੱਤੀਆਂ ਹੋਈਆਂ ਡਬਲ ਓਏ, ਤਿੰਨ ਚਾਰ ਲਾਈਟਾਂ ਦੇ ਦਿੱਤੀਆਂ।
ਚੱਲ।
ਜਗਾਈ, ਇੱਕ ਤਾਂ ਆ ਗਈਆਂ
ਆਹਾ, ਇੱਕ ਆਹ
ਓਏ, ਆਹ ਦੂਜੀਆਂ ਕੰਨੀ ਵਾਲੀਆਂ ਓਏ।
ਟੈਂ ਟੈਂ
ਆ ਵੇ
ਆ ਦੇ ਕਿ ਨਹੀਂ? ਆ ਦੇ ਉਹੀ ਆ। ਹਾਂ, ਆ ਵੇਖ ਉੱਤੇ। ਉਹ ਯਾਰ ਆ ਸੌਂ ਲੱਗੇ, ਫੁੱਲ ਕਰਦੀ, ਚਾਨਣ ਬਹੁਤ ਆ ਇਹਦਾ ਸੱਚੀ ਓਏ।
ਯਾਰ, ਚਾਨਣ ਕਰਦੀ ਹੋਊਗੀ ਚਾਨਣ। ਚਾਨਣ ਬਹੁਤ ਐਲ ਈ ਡੀ ਹੈ ਨਾ।
ਹੂੰ
ਆਹ ਕਦੇ ਇੱਥੇ ਦਿੱਤੇ ਇੰਨੇ ਬਟਨ? ਕਰ ਖਾ ਬੰਦ।
ਕਰ ਦਈਏ, ਖੜੀ ਖੜੀ ਸਟਾਰਟ ਕਰ ਦਈਏ। ਲੈ ਬਾਬਿਆਂ ਦਾ ਨਾਂ ਖੜਤਾ ਯਾ।
ਨਹੀਂ, ਸਟਾਰਟ ਨਾ ਹੋ ਜੂ। ਨਹੀਂ ਹੋਈ।
ਹੋ ਗਈ ਕਿ ਨਹੀਂ?
ਉਹ ਤੁਹਾਡੀ ਭੈਣ,
ਹੋ ਗਈ ਕਿ ਨਹੀਂ? ਚਾਬੀ ਲੱਗੀ ਨਹੀਂ?
ਇਹ ਜਵਾਬ ਜੂਕ ਵੀ ਨਹੀਂ ਜਾਏ, ਸੈੱਟ ਸੁੱਟ ਨਹੀਂ ਸਕਦਾ। ਰਾਤ ਤੇ ਰਾਤ ਬੰਦਾ ਜੇਬ ਜੂਬ ਚ ਪਾ ਲਵੇ।
ਆ ਵੈਰੀ ਨਾਈਸ, ਸੋ ਸਮਾਰਟ।
ਠੀਕ, ਹੋਰ ਕੀ, ਹੋਰ ਕੀ ਆਪਸ਼ਨ ਹੈ ਇੱਥੇ ਬਟਨਾਂ ਦੇ ਤੇ?
ਹੋਰ ਆਹ ਇੱਕ ਤਾਂ ਬਸ ਆਵਾਜ਼ ਬੰਦ ਕਰਨ ਦੀ।
ਹਾਂ ਹਾਂ, ਉਹ
ਉਹ ਬੰਦ ਤਾਂ ਨਹੀਂ, ਚਾਲੂ ਆ।
ਆ ਹੋ ਗਈ ਆਹ, ਜਿਵੇਂ ਕਰਦੇ ਲਓ ਕਰਦੇ।
ਆਹ ਤਾਂ ਲੌਕ ਆ, ਲੌਕ ਐ ਨਹੀਂ ਹੋਣੀ ਕੀ।
ਹਾਂ
ਇਹ ਹੁਣ ਚੱਲਦੀ ਆ ਨਾ, ਇਹਨੂੰ ਜਦੋਂ ਆਪਾਂ ਆਹ ਅਨਲੌਕ ਕਰਤਾ, ਇਹਨੇ ਬੰਦ ਹੋ ਜਾਣਾ।
ਹਾਂ ਹਾਂ
ਜਦੋਂ ਇਹਨੂੰ ਜੇ ਇੱਥੋਂ ਔਨ ਕੀਤਾ ਵਾ, ਇਹਨੂੰ ਬੰਦ ਕਰਨਾ, ਫਿਰ ਆਹ ਨੱਪਣਾ ਪੈਣਾ ਵਾ ਅਨਲੌਕ ਵਾਲਾ ਬਟਨ।
ਹਾਂ, ਠੀਕ ਆ।
ਹੁਣ ਇਹ ਲੌਕ ਆ, ਆਹ ਲੌਕ ਕਰਤੀ ਆਪਾਂ, ਠੀਕ ਹੈ।
ਹਾਂ, ਇਹ ਚੀਕਾਂ ਹੀ ਮਰਾ ਖਾਂਦੀਆਂ।
ਛੇੜ ਨਹੀਂ ਸਕਦਾ ਜਮੀ ਨਹੀਂ, ਤੁਰੀ ਤਾਂ ਜਾਂਦੀ ਆ।
ਤੁਰਦੀ ਨਹੀਂ, ਤੁਰਦੀ ਨਹੀਂ ਆਹ ਦੇ ਲਾ ਕੇ ਵੇਖ ਲੈ, ਪਿੱਛੇ ਨੂੰ ਪਿੱਛੇ ਨੂੰ ਜ਼ੋਰ ਲਾਉਂਦੀ ਆ।
ਠੀਕ ਆ, ਇਹ ਨਹੀਂ ਵੀ ਕੋਈ ਊਂ ਚੱਕ ਤੋੜ ਕੇ ਵੀ ਲੈ ਜਾਊਗਾ।
ਨਾ ਨਾ ਨਾ, ਦੂਜਾ ਨਹੀਂਗਾ, ਜਿਵੇਂ ਨਾਰਮਲ ਸੁੱਚਾਂ ਆਉਂਦੀਆਂ ਵਾ।
ਹਾਂ,
ਇਹ ਨੱਪ ਕੇ ਰੱਖਾਂਗੇ ਤੇ ਐਸਕੇਲੇਟਰ ਦਵਾਂਗੇ। ਆ ਦੇ,
ਪੈਰ ਚੱਕ ਕੇ ਫੇਰ ਬਈ ਐਂ ਯਕੀਨ ਨਹੀਂ ਹੋਣਾ।
ਓਏ ਓਏ ਭਰਾਵਾ ਡਿੱਗ ਗਈ।
ਚੱਲ ਯਾਰ, ਐਡਰੈਸ ਦੱਸ ਦੇ ਕਿੱਥੇ ਲੈ ਕੇ ਆਏ ਆਪਾਂ। ਆਪਾਂ ਲੈ ਕੇ ਆਏ ਆ Singh brother, no farmer no food,
ਉਹ ਆ ਦੇ ਓਏ, ਇੱਥੇ ਦੂਜਾ ਵੀ ਫੋਨ Charge ਲਾਉਣ ਨੂੰ
Bagha Purana. ਆ ਨੰਬਰ ਦਿੱਤਾ ਬਾਈ, ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਆਪੇ ਲਿਖ ਲਿਓ।
ਆ, ਬੈਟਰੀਆਂ ਵਾਲੀਆਂ ਸਕੂਟਰੀਆਂ ਚੱਲੇ
ਬਾਕੀ ਸਾਨੂੰ ਕਿਹੜਾ ਉਹਨੇ ਪੈਸੇ ਦਿੱਤੇ ਪ੍ਰਮੋਸ਼ਨ ਕਰਨ ਵਾਸਤੇ। ਇਹ ਕਾਹਦੇ ਵਾਸਤੇ ਆ?
ਜੇ ਫੋਨ ਚਾਰਜ ਲਾਉਣ ਨੂੰ।
ਹਾਏ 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 ਹਾਏ, ਹਾਰ ਨੂੰ ਬਹੁਤ ਆਉ ਹਨਾ।
ਹੂੰ
ਠੀਕ ਹੈ। ਕਿ ਬੈਟਰੀਆਂ ਕਿੰਨੀਆਂ ਚ
ਆਹ ਬੈਟਰੀਆਂ ਯਾਰ ਪਤਾ ਨਹੀਂ ਕੀ, ਮੈਂ ਨਾਲ ਨਹੀਂ ਗਿਆ ਸੀਗਾ।
ਹਰਦੀਪ? ਕਿੰਨਾ ਟਾਈਮ ਕੱਢ ਸਕਦੀ ਹੋਊਗੀ ਤੇਰੇ ਹਿਸਾਬ ਨਾਲ ਇਹ?
ਹੈਂ,
ਕਿੰਨਾ ਟਾਈਮ ਕੱਢ ਜਾਂਦੀ ਹੋਊਗੀ?
ਇਹ ਕੱਢਦੀ ਹੋਊਗੀ ਯਾਰ, ਉਹਨਾਂ ਨੇ ਐਂ ਤਾਂ ਸੱਠ ਕਿਲੋਮੀਟਰ ਦੇ ਆਸ-ਪਾਸ ਤਾਂ ਗਿਆ ਉਹ ਕਹਿੰਦੇ।
ਸੱਠ ਤਾਂ ਬਹੁਤ ਹੁੰਦਾ ਬਾਈ, ਮੋਗੇ ਆਉਣ ਜਾਣ ਹੋ ਜੂ।
ਬਹੁਤ ਹੁੰਦਾ ਮੇਰੇ ਮੇਰੇ ਉਹ ਨਹੀਂ ਆਉਣ ਜਾਣ, ਕੱਲਾ ਆਉਣ ਜਾਣ ਹੀ ਹੋਊਗਾ, ਹੋਰ ਕੰਮ ਤਾਂ ਨਹੀਂ ਹੋਣਾ ਫਿਰ।
ਨਹੀਂ, ਬਹੁਤ ਆਉਂਦਾ ਬੰਦਾ ਉੱਥੇ ਜਾ ਕੇ ਚਾਰਜ ਲਾ ਲਵੇ।
ਹਾਂ ਇਹ ਆ, ਘਰੇ ਰਿਸ਼ਤੇਦਾਰੀ ਜਾਣਾ ਨਾ, ਉਹ ਸਭ ਤੋਂ ਵਧੀਆ।
ਚੱਲ ਗੇਅਰ ਪਹਿਲਾਂ ਲਾ ਤੂੰ, ਫਿਰ ਗਲਤ ਓਹੋ ਐਂ ਤਾਂ ਫਿਰ ਆਪਣੇ ਕੋਲ ਚੱਲ ਗਈ ਇਹ।
ਆਪਣੇ ਵਾਲੀ ਹੈ ਹੀ ਨਹੀਂ ਇਹ, ਜਿੰਨੀ ਗੰਦੀ ਚਲਾਈ ਆਪਣੀ।
ਹਾਂ ਠੀਕ ਆ ਯਾਰ, ਮੈਨੂੰ ਵਧੀਆ ਲੱਗੀ।
ਇੱਕ ਤੇ ਰੱਖ ਕੇ ਬੱਲੀਏ ਬਿਜ਼ਨਸ ਮੈਨਾਂ ਦੇ ਰੀਜਨ ਬਦਮਾਸ਼ੀ ਦਾ ਹੁੱਕਾ, ਉਹਦਾ ਫੂਕਦੇ ਨਹੀਂ।
ਉਹ ਸ਼ੀਸ਼ਾ ਤਾਂ ਸਹੀ ਡਰਾਈਵਰ ਤੂੰ ਕਾਹਦਾ ਸ਼ੀਸ਼ੇ ਨੀ ਸੈੱਟ ਕੀਤੇ, ਦੂਜਾ ਵੀ ਸੈੱਟ ਕਰ, ਦੂਜਾ ਵੀ
ਉਹ ਸੌਰੀ ਸੌਰੀ ਯਾਰ, ਸ਼ੀਸ਼ੇ ਬਹੁਤ ਸੋਹਣੇ ਆ। ਆ ਲੈ ਦੂਜੇ ਦੂਜੇ ਗੇਅਰ ਚ, ਪਹਿਲੇ ਗੇਅਰ ਚ ਚੌਵੀ ਤੱਕ ਗਈ ਆ, ਦੂਜੇ ਚ ਪੈਂਤੀ ਜਾਊਗੀ ਮੈਨੂੰ ਜਿਸ ਵਕਤ ਚੱਕਦਾ।
ਬਹੁਤ ਚੱਲ ਪਿਆ। ਮੈਂ ਤਾਂ ਤੀਹ ਤੇ ਰੁਕ ਗਈ। ਦੇ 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 ਯਾਰ, ਨਾ ਧੱਕਾ ਨਾ ਕਰ, ਨਵੀਂ ਹੈ।
ਇਕੱਤੀ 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 ਚੱਲ ਤੀਜਾ ਗੇਅਰ ਲਾਦਾ, ਹੁਣ ਤਾਂ ਚਾਲੀ ਜਾਊ ਆਰਾਮ ਨਾਲ
ਨਹੀਂ ਜਾਂਦੀ, ਚੱਲ ਹਵਾ ਇਹਨੂੰ ਆ।
ਜਾਊ।
ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਸਾਨੂੰ ਤੁਹਾਡੇ ਪਿਆਰ ਦੀ ਬਹੁਤ ਜ਼ਰੂਰਤ ਹੈ ਜੀ। ਤੇ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਜਾਂਦੇ ਜਾਂਦੇ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰਕੇ ਜਾਇਓ। Thank you all friends.